ਬਹੁਤ ਵੱਡੀ ਅਪਡੇਟ ਸਾਹਮਣੇ ਆਈ ਹੈ ਦੋਸਤੋ canada.ca ਵੱਲੋਂ। ਉਹਨਾਂ ਨੇ ਅਪਡੇਟ ਕੀਤਾ ਹੈ ਕਿ ਜਿਹੜਾ ਤੁਹਾਡਾ ਪ੍ਰੋਸੈਸਿੰਗ ਟਾਈਮ ਸੀਗਾ, ਪਹਿਲਾਂ 2 ਤੋਂ 3 ਮਹੀਨੇ ਲੱਗਦੇ ਹੁੰਦੇ ਸੀਗੇ, ਹੁਣ ਉਹ ਘਟਾ ਕੇ ਐਮਬੈਸੀ ਨੇ ਸਿਰਫ 17 ਦਿਨ ਕਰ ਦਿੱਤਾ। ਤਾਂ ਦੋਸਤੋ, ਜਦੋਂ ਵੀ ਤੁਸੀਂ ਪਹਿਲਾਂ ਵੀਜ਼ਾ ਅਪਲਾਈ ਕਰਦੇ ਹੁੰਦੇ ਸੀਗੇ, ਤੁਹਾਨੂੰ ਬੜਾ ਲੰਮਾ ਸਮਾਂ ਵੇਟ ਕਰਨੀ ਪੈਂਦੀ ਸੀਗੀ ਕਿ ਸਾਡਾ ਵੀਜ਼ਾ ਨਹੀਂ ਆਉਂਦਾ, ਸਾਨੂੰ ਵੇਟ ਕਰਨੀ ਪੈ ਰਹੀ ਹੈ, ਐਮਬੈਸੀ ਕੋਈ ਅਪਡੇਟ ਨਹੀਂ ਕਰ ਰਹੀ। 3 ਮਹੀਨੇ ਲੱਗ ਗਏ, 4 ਮਹੀਨੇ ਲੱਗ ਗਏ, 5 ਮਹੀਨੇ ਲੱਗ ਗਏ, 6 ਮਹੀਨੇ ਲੱਗ ਗਏ, ਪ੍ਰੋਸੈਸਿੰਗ ਟਾਈਮ ਲੰਬਾ ਸੀਗਾ। ਤਾਂ ਦੋਸਤੋ, ਐਮਬੈਸੀ ਨੇ ਬੜੀ ਵੱਡੀ ਅਪਡੇਟ ਕੀਤੀ ਹੈ, ਇਹਦੇ ਵਿੱਚ ਬੜਾ ਵੱਡਾ ਚੇਂਜ ਕੀਤਾ ਹੈ ਕਿ ਜਿਹੜਾ ਇਹ ਪ੍ਰੋਸੈਸਿੰਗ ਟਾਈਮ ਸੀਗਾ, ਉਹ 2-3 ਮਹੀਨਿਆਂ ਤੋਂ ਘਟਾ ਕੇ ਐਮਬੈਸੀ ਨੇ ਸਿਰਫ ਦਿਨਾਂ ਦੇ ਵਿੱਚ ਲੈ ਆਂਦਾ, ਕਿ ਜਿਹੜਾ ਕਿ 17 ਦਿਨ ਨੇ, 2 ਹਫ਼ਤੇ ਤੋਂ ਥੋੜਾ ਜਿਹਾ ਉੱਪਰ ਟਾਈਮ। ਤਾਂ ਦੋਸਤੋ, ਜੇ ਤੁਸੀਂ ਆਪਣਾ ਵੀਜ਼ਾ ਅਪਲਾਈ ਕਰਨਾ ਹੈ ਤੇ ਛੇਤੀ ਛੇਤੀ ਅਪਡੇਟ ਲੈਣੀ ਹੈ, ਤਾਂ ULO ਦੇ ਆਫਿਸ ਵਿਜ਼ਿਟ ਕਰੋ, ਤੁਹਾਨੂੰ ਛੇਤੀ ਛੇਤੀ ਉਹਦਾ ਰਿਜ਼ਲਟ ਮਿਲੂਗਾ ਤੇ ਛੇਤੀ ਛੇਤੀ ਤੁਸੀਂ ਜਾ ਸਕਦੇ ਹੋ। ਜੇ ਤੁਹਾਡਾ ਕਿਸੇ ਦਾ ਇਵੈਂਟ ਨੇੜੇ ਸੀਗਾ, ਤੁਸੀਂ ਸੋਚ ਰਹੇ ਸੀਗੇ VISITOR VISA ਅਪਲਾਈ ਕਰਨ ਦਾ, ਤੇ ਤੁਸੀਂ ਪਹਿਲਾਂ ਤੁਹਾਨੂੰ ਐਂ ਲੱਗਦਾ ਸੀਗਾ ਕਿ ਜਿਹੜਾ ਸਾਡਾ ਵੀਜ਼ਾ ਅਪਲਾਈ ਨਹੀਂ ਹੋ ਸਕਦਾ ਕਿਉਂਕਿ ਉਹਨੂੰ 3-4 ਮਹੀਨੇ ਲੱਗ ਜਾਣੇ ਆ, ਪਰ ਸਾਡਾ ਜਿਹੜਾ ਇਵੈਂਟ ਹੈ, ਸਾਡਾ ਜਿਹੜਾ ਓਕੇਜਨ ਹੈ, ਉਹ ਨੇੜੇ ਆ ਬਹੁਤ, 1 ਮਹੀਨੇ ਤੱਕ ਆ। ਤਾਂ ਤੁਹਾਡੇ ਵਾਸਤੇ ਬੜੀ ਖੁਸ਼ਖਬਰੀ ਹੈ ਕਿ ਤੁਸੀਂ ULO ਦੇ ਆਫਿਸ ਆ ਸਕਦੇ ਹੋ, ਆਪਣਾ VISITOR VISA ਅਪਲਾਈ ਕਰ ਸਕਦੇ ਹੋ। ਤੁਹਾਨੂੰ ਬੜੀ ਜਲਦ, ਟਾਈਮ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਅਪਡੇਟ ਮਿਲ ਜੂਗੀ ਤੇ ਤੁਸੀਂ ਕੈਨੇਡਾ ਜਾ ਸਕਦੇ ਹੋ VISITOR VISA ਦੇ ਉੱਪਰ। ਮੈਂ ਸਕਰੀਨਸ਼ਾਟ ਵੀ ਸ਼ੇਅਰ ਕਰ ਰਿਹਾ, ਤੁਹਾਨੂੰ ਪਤਾ ਚੱਲ ਜੂਗਾ ਐਮਬੈਸੀ ਵੱਲੋਂ ਇਹ ਅਫੀਸ਼ੀਅਲ ਅਪਡੇਟ ਹੈ। ਉਹਦੇ ਉੱਪਰ ਸਕਰੀਨਸ਼ਾਟ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਜਿਹੜੀ ਹੈਗੀ ਅਪਡੇਟ ਮਿਲ ਜੂਗੀ। ਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਦਾਂ ਦੀਆਂ ਅਪਡੇਟ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣਗੀਆਂ ਕੈਨੇਡਾ ਦੇ ਉੱਪਰ, ਆਸਟ੍ਰੇਲੀਆ ਉੱਪਰ, ਯੂਕੇ ਉੱਪਰ, ਅਮਰੀਕਾ ਉੱਪਰ, ਯੂਰਪ ਕੰਟਰੀਜ਼ ਉੱਪਰ, ਅਰਬ ਕੰਟਰੀਜ਼ ਉੱਪਰ, VISITOR VISA, ਸਟੱਡੀ ਵੀਜ਼ਾ ਦੇ ਰਿਗਾਰਡਿੰਗ ਤੁਹਾਨੂੰ ਅਪਡੇਟ ਇਸੇ ਚੈਨਲ ਤੇ ਮਿਲਦੀਆਂ ਰਹਿਣਗੀਆਂ। ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਤੁਹਾਡਾ।